ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ, ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜੀ ਠੀਕ ਹੋ? ਕੱਲ੍ਹ ਕਿੰਨੀ ਵਾਰ ਸੁਣਿਆ ਸੀ ਜੋ ਮਹਾਰਾਜ ਜੀ ਦੱਸਦੇ? ਦੋ ਵਾਰ। ਬਹੁਤ ਬੀਬਾ ਸੀ। ਹਾਂਜੀ, ਇਹ ਬੇਹੱਦ ਕੀਮਤੀ ਗੱਲਾਂ, ਇਹਨਾਂ ਤੋਂ ਕੀਮਤੀ ਗੱਲਾਂ ਜੋ ਮਹਾਰਾਜ ਜੀ ਦੱਸਦੇ ਆਪਾਂ ਨੂੰ ਕਿਤੇ ਲੱਭਣੀਆਂ ਨਹੀਂ, ਤੇ ਇਹਨਾਂ ਨੂੰ ਸਮਝਣਾ ਚੰਗੀ ਤਰ੍ਹਾਂ। ਅੱਜ ਇੱਕ ਬਹੁਤ ਵੱਡਾ ਭੇਦ ਮਹਾਰਾਜ ਜੀ ਦੱਸਣਗੇ। ਉਹ ਦੱਸਦੇ ਪਹਿਲਾਂ ਕਿ, ਪਹਿਲਾਂ ਤੇ ਦੱਸਿਆ ਕਿ ਹਰ ਇੱਕ ਨੂੰ ਇੱਥੇ ਤਮਾਸ਼ਾ ਦੇਖਣ ਲਈ ਭੇਜਿਆ ਜਾਂਦਾ ਹੈ। ਤੇ ਫਿਰ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤਮਾਸ਼ਾ ਦੇਖਣਾ ਹੈ ਤੇ ਨਾਲ ਇੱਕ ਖੇਡ ਖੇਡਣੀ ਹੈ, ਉਹ ਖੇਡ ਖੇਡਣੀ ਹੈ। ਤੇ ਜੇ ਉਹ ਖੇਡ ਨਾ ਖੇਡੀ ਗਈ ਤੇ ਆਪਾਂ ਖਾਲੀ ਹੱਥ ਆਏ ਹਾਂ, ਖਾਲੀ ਹੱਥ ਚਲੇ ਜਾਵਾਂਗੇ। ਤੇ ਉਹ ਖੇਡ ਕਿਹਦੇ ਨਾਲ ਖੇਡਣੀ ਹੈ? ਖੇਡ ਆਪਣੇ ਆਪ ਨਾਲ ਖੇਡਣੀ, ਆਪਣੇ ਆਪ ਨਾਲ ਖੇਡਣੀ। ਕਿੰਨੀ ਦਿਲਚਸਪ ਗੱਲ ਹੈ ਨਾ? ਤੇ ਉਹ ਖੇਡ ਖੇਡਦਿਆਂ ਖੇਡਦਿਆਂ ਜਦੋਂ ਆਪਾਂ ਨੂੰ ਤਮਾਸ਼ੇ ਵਿੱਚੋਂ ਬਾਹਰ ਜਾਣ ਦਾ ਸਮਾਂ ਹੋ ਜਾਂਦਾ, ਉਦੋਂ ਤੱਕ ਜਾਂ ਤਾਂ ਆਪਾਂ ਬਹੁਤ ਸੋਹਣੀ ਸ਼ਖਸੀਅਤ ਬਣ ਜਾਂਦੇ ਹਾਂ ਜਾਂ ਘੱਟ ਸੋਹਣੀ, ਤੇ ਜਾਂ ਫਿਰ ਪਹਿਲਾਂ ਨਾਲੋਂ ਵੀ ਮਾੜੀ ਸ਼ਖਸੀਅਤ, ਜਿਹਨੂੰ ਮਹਾਰਾਜ ਜੀ ਕਹਿੰਦੇ, ਮਨਮੁਖ ਚੱਲਿਆ ਮੂਲ ਗਵਾਏ ਜੀਉ। ਕਹਿੰਦੇ ਕਿ ਜਿਹੜੇ ਆਪਣੇ ਮਨ ਦੀ ਗੱਲ ਸੁਣਦੇ ਰਹਿੰਦੇ, ਸਾਡੀ ਗੱਲ ਨਹੀਂ ਸੁਣਦੇ, ਤੇ ਉਹ ਆਪਣੀ ਪਹਿਲੀ ਸ਼ਖਸੀਅਤ ਜੋ ਲੈ ਕੇ ਆਇਆ ਸੀ, ਉਹਦੇ ਨਾਲੋਂ ਵੀ ਘਟੀਆ ਸ਼ਖਸੀਅਤ ਬਣ ਜਾਂਦਾ ਹੈ। ਆਪਣੇ ਮਨ ਦੇ ਨਾਲ ਆਪਣੀ ਖੇਡ ਹੈ, ਬਾਹਰ ਕਿਸੇ ਨਾਲ ਨਹੀਂ, ਆਪਣੇ ਮਨ ਦੇ ਨਾਲ। ਤੇ ਇੱਕ ਬਹੁਤ ਵੱਡਾ ਭੇਦ ਦੱਸਿਆ ਜਾਂਦਾ ਇਸ ਖੇਡ ਦੇ ਸ਼ੁਰੂਆਤ ਵਿੱਚ ਹੀ। ਇਸ ਖੇਡ ਦੇ ਸ਼ੁਰੂਆਤ ਵਿੱਚ ਹੀ ਇਹ ਹੋਕਾ ਦਿੱਤਾ ਜਾਂਦਾ ਕਿ ਭਾਈ, ਜਿਹੜਾ ਵੀ ਨਿਮਰ ਹੋਊਗਾ, ਜਿਹੜਾ ਵੀ ਹਲੇਮੀਆਂ ਵਾਲਾ ਹੋਊਗਾ, ਸਿਰਫ ਉਹੀ ਇਹ ਬਾਜੀ, ਇਹ ਖੇਡ ਜਿੱਤੇਗਾ। ਅਬ ਕੀ ਬਾਰ ਜੀਤ ਕੇ ਹਾਰ। ਇਹ ਬਹੁਤ ਵੱਡਾ ਭੇਦ ਦੱਸਿਆ ਜਾਂਦਾ ਹੈ ਸਾਰਿਆਂ ਨੂੰ। ਇਹ ਕਿਉਂ ਦੱਸਿਆ ਜਾਂਦਾ ਹੈ ਕਿ ਜਿਹੜਾ ਹਲੇਮੀਆਂ ਵਾਲਾ ਹੋਊ, ਉਹੀ ਗੇਮ ਜਿੱਤੂ? ਆਪਾਂ ਇੱਕ ਇੱਕ ਚੀਜ਼ ਜੀ ਸਮਝਣੀ ਹੈ, ਤਾਂ ਕਿ ਆਪਾਂ ਨੂੰ ਬਾਜ਼ੀ ਜਿੱਤਣੀ ਸੌਖੀ ਹੋ ਜਾਏ। ਮਹਾਰਾਜ ਜੀ ਕਹਿੰਦੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ। ਕਹਿੰਦੇ, ਸੁਣਿਆ ਹੈ ਕਿ ਦੁਨੀਆ ਵਿੱਚ ਕਿਸੇ ਨੂੰ ਕਹਿੰਦੇ ਕਿ ਉੱਚੀ ਜਾਤ ਦਾ ਬੰਦਾ ਹੈ, ਕੋਈ ਨੀਵੀਂ ਜਾਤ ਦਾ ਬੰਦਾ ਹੈ। ਤੇ ਜਿਹੜੀ ਨੀਵੀਂ ਜਾਤ ਹੈ, ਨੀਵੀਆਂ ਤੋਂ ਵੀ ਜਿਹੜੀ ਸਭ ਤੋਂ ਨੀਵੀਂ ਜਾਤ ਹੈ, ਅਸੀਂ ਉਸ ਜਾਤ ਦੇ ਹਾਂ। ਤੇ ਫਿਰ ਉਹ ਸਭ ਤੋਂ ਨੀਵੀਂ ਜਾਤ ਦੇ ਵਿੱਚ ਜਿਹੜਾ ਸਭ ਤੋਂ ਨੀਵਾਂ ਹੈ, ਉਹ ਅਸੀਂ ਹਾਂ। ਇਹਨੂੰ ਬੈਠ ਕੇ ਸੋਚਣਾ ਜੀ, ਇਸ ਤਰ੍ਹਾਂ ਕੁਝ ਪਤਾ ਨਹੀਂ ਲੱਗਣਾ। ਬੈਠ ਕੇ ਨੇਤਰ ਬੰਦ ਕਰਕੇ ਧਿਆਨ ਲਾ ਕੇ ਸੋਚਣਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਕੀ ਕਹਿ ਰਹੇ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ।
ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਉਹ ਕਹਿ ਰਹੇ ਕਿ ਜੋ ਦੁਨੀਆ ਭਰ ਵਿੱਚ ਸਭ ਤੋਂ ਨੀਵੀਂ ਜਾਤ, ਤੇ ਉਹ ਸਭ ਤੋਂ ਨੀਵੀਂ ਜਾਤ ਵਿੱਚ ਜੋ ਸਭ ਤੋਂ ਨੀਵਾਂ ਪ੍ਰਾਣੀ, ਉਹ ਅਸੀਂ ਹਾਂ। ਨਾਨਕ ਤਿਨ ਕੈ ਸੰਗ ਸਾਥ ਵੱਡੇ। ਤੇ ਜਿਹੜੇ ਸਾਡੇ ਵਾਂਗੂ ਮਹਿਸੂਸ ਕਰਦੇ ਹਨ ਕਿ ਉਹ ਵੀ ਨੀਚ ਹਨ, ਨੀਵੇਂ ਹਨ, ਕਹਿੰਦੇ ਅਸੀਂ ਸਿਰਫ ਉਹਨਾਂ ਦੇ ਨਾਲ ਰਹਿੰਦੇ ਹਾਂ, ਉਹ ਸਾਡੀ ਗੱਲ ਸੁਣ ਸਕਦੇ ਹਨ ਕਿਉਂਕਿ ਅਸੀਂ ਉਹਨਾਂ ਦੇ ਨਾਲ ਰਹਿੰਦੇ ਹਾਂ। ਤੇ ਜਿਹੜੇ ਉੱਚੇ ਹਨ, ਉਹ ਤੇ ਭਾਈ ਬਹੁਤ ਉੱਚੇ ਹਨ, ਉਹਨਾਂ ਦੀ ਤੇ ਰੀਸ ਨਹੀਂ, ਉਹਨਾਂ ਤੱਕ ਤੇ ਸਾਡੀ ਆਵਾਜ਼ ਪਹੁੰਚਦੀ ਨਹੀਂ। ਸਮਝਣਾ ਜੀ। ਮਹਾਰਾਜ ਜੀ ਕਹਿੰਦੇ, ਜਿਹੜੇ ਆਪਣੇ ਆਪ ਨੂੰ ਉੱਚੇ ਸਮਝ ਰਹੇ, ਉਹਨਾਂ ਦੇ ਵਿੱਚ ਹੰਕਾਰ ਦਾ ਕਰਕੇ ਉਹ ਸਾਨੂੰ ਸੁਣ ਨਹੀਂ ਸਕਦੇ। ਜੀ, ਸੁਣਨ ਦੀ ਅਹਿਮੀਅਤ ਨੂੰ ਸਮਝਣਾ, ਸੁਣਨ ਦੀ। ਆਪਾਂ ਉਹਨਾਂ ਦੇ ਸਾਹਮਣੇ ਆਪਣੇ ਆਪ ਨੂੰ ਖਿਲਾਰੀਏ ਤੇ ਦੇਖੀਏ ਕਿ ਮੈਂ ਕਿੰਨਾ ਕੁ ਉੱਚਾ ਹਾਂ, ਤੇ ਆਪਾਂ ਨੂੰ ਕੁਛ ਅੰਦਾਜ਼ਾ ਲੱਗ ਜਾਊ ਜੀ ਕਿ ਆਪਾਂ ਕਿੰਨੇ ਛੋਟੇ, ਕਿੰਨੇ ਨੀਵੇਂ ਹਾਂ, ਕਿੰਨੇ ਛੋਟੇ ਹਾਂ ਤੇ ਉਹ ਵੀ ਨਕਲੀ ਹਾਂ, ਅਸਲੀ ਨਹੀਂ ਹਾਂ। ਅੰਦਰੋਂ ਕੁਛ ਹਾਂ, ਬਾਹਰ ਕੁਛ ਹਾਂ, ਨਕਲੀ। ਤਿੱਥੈ ਨਦਰ ਤੇਰੀ ਬਖਸ਼ੀਸ। ਤੇ ਜਿੱਥੇ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ। ਤੇ ਮਹਾਰਾਜ ਜੀ ਕਹਿੰਦੇ, ਜਿਹੜੇ ਆਪਣੇ ਧੁਰ ਅੰਦਰ ਇਹ ਮਹਿਸੂਸ ਕਰਦੇ ਕਿ ਮੈਂ ਨੀਚ ਹਾਂ, ਮੈਂ ਨੀਚ ਹਾਂ, ਉਹਨਾਂ ਦੇ ਉੱਤੇ ਪਰਮਾਤਮਾ ਮਿਹਰ ਦੀ ਨਜ਼ਰ ਪਾਉਂਦੇ, ਉਹਨਾਂ ਤੇ ਪਰਮਾਤਮਾ ਮਿਹਰ ਦੀ ਨਜ਼ਰ ਪਾਉਂਦੇ। ਹਾਂਜੀ, ਸਮਝਣਾ ਜੀ। ਜੀ, ਇਹ ਏਡੀ ਵੱਡੀ ਗੱਲ ਹੈ ਕਿ ਇਹਨੂੰ ਪਲੀਜ਼ ਜ਼ਰੂਰ ਅੱਖਾਂ ਬੰਦ ਕਰਕੇ ਮੈਡੀਟੇਸ਼ਨ ਵਿੱਚ ਜਾ ਕੇ ਇਸ ਚੀਜ਼ ਨੂੰ ਚੰਗੀ ਤਰ੍ਹਾਂ ਆਪਾਂ ਸਮਝਣਾ, ਠੀਕ ਹੈ?
ਤੇ ਜੇ ਆਪਾਂ ਹਰ ਰੋਜ਼ ਨੋਟਸ ਬਣਾਉਂਦੇ ਰਵਾਂਗੇ ਤੇ ਮਹਾਰਾਜ ਜੀ ਦੇ ਇਹਨਾਂ ਬਚਨਾਂ ਨੂੰ ਆਪਾਂ ਦੂਸਰਿਆਂ ਨਾਲ ਵੀ ਸਾਂਝੇ ਕਰਾਂਗੇ, ਤਾਂ ਆਪਣੀ ਸੁਰਤ, ਮਹਾਰਾਜ ਜੀ ਨੇ ਆਪਣੇ ਤੇ ਹੋਰ ਮਿਹਰਾਂ ਦੀ ਨਜ਼ਰ ਪਾਉਣੀ ਤੇ ਆਪਾਂ ਜਲਦੀ ਹਲੇਮੀਆਂ ਵਾਲੇ ਹੋ ਜਾਵਾਂਗੇ। ਤੇ ਉਸ ਹਲੇਮੀ ਵਾਲੀ ਸੁਰਤੀ ਨੂੰ ਹੀ ਜੋ ਮਹਾਰਾਜ ਜੀ ਕਹਿੰਦੇ ਉਹ ਸੁਣਦਾ। ਤੇ ਜੇ ਆਪਾਂ ਨੂੰ ਸੁਣਿਆ ਹੀ ਨਾ ਕਿ ਉਹ ਕੀ ਕਹਿੰਦੇ, ਉਹ ਖੇਡ ਦੇ ਨਿਯਮ ਦੱਸਦੇ, ਫਿਰ ਉਪਦੇਸ਼ ਦਿੰਦੇ, ਪੈਰ ਪੈਰ ਤੇ ਆਪਾਂ ਨੂੰ ਦੱਸਦੇ, ਹੁਣ ਇੱਥੇ ਕੀ ਖਤਰਾ, ਹੁਣ ਇੱਥੇ ਕੀ ਕਰਨਾ। ਤੇ ਜੇ ਆਪਾਂ ਨੂੰ ਸੁਣ ਹੀ ਨਾ ਸਕਿਆ ਉਹ ਕੀ ਕਹਿੰਦੇ, ਫਿਰ ਤਾਂ ਨਹੀਂ ਨਾ ਜਿੱਤ ਸਕਦੇ ਬਾਜੀ। ਜੇ ਆਪਾਂ ਇਸ ਤਰ੍ਹਾਂ ਨਾ ਕੀਤਾ ਤੇ ਆਪਣੇ ਮਨ ਨੇ ਆਪਾਂ ਨੂੰ ਹਮੇਸ਼ਾ ਭੁਲੇਖਿਆਂ ਵਿੱਚ ਰੱਖਣਾ ਕਿ ਮੈਨੂੰ ਨੋਟਸ ਬਣਾਉਣ ਦੀ ਲੋੜ ਨਹੀਂ, ਮੈਨੂੰ ਦੂਸਰਿਆਂ ਨੂੰ ਦੱਸਣ ਦੀ ਲੋੜ ਨਹੀਂ। ਤੇ ਫਿਰ ਆਪਾਂ ਨਿਮਰਤਾ ਵਾਲੇ ਨਹੀਂ ਹੋ ਸਕਾਂਗੇ ਤੇ ਆਪਾਂ ਉਹਨਾਂ ਨੂੰ ਸੁਣ ਨਹੀਂ ਸਕਾਂਗੇ ਤੇ ਆਪਾਂ ਆਪਣੇ ਆਪ ਨਾਲ ਬਹੁਤ ਵੱਡੀ ਬੇਇਨਸਾਫੀ ਕਰਾਂਗੇ। ਆਪਣੇ ਆਪ ਨਾਲ ਬਹੁਤ ਵੱਡੀ ਬੇਇਨਸਾਫੀ ਕਰਾਂਗੇ ਜੇ ਆਪਾਂ ਨਿਮਰਤਾ ਵਾਲੇ ਹੋ ਕੇ ਉਹਨਾਂ ਨੂੰ ਸੁਣ ਨਾ ਸਕੇ। ਸਮਝਣਾ ਜੀ। ਸੋ ਜ਼ਿੰਦਗੀ ਦੀ ਬਾਜੀ ਜਿੱਤਣ ਲਈ ਸਭ ਤੋਂ ਵੱਡੀ ਸ਼ਰਤ ਕਿ ਆਪਾਂ ਨੂੰ ਸੁਣਨਾ ਆਵੇ ਤੇ ਸੁਣ ਕੇ, ਉਹਨਾਂ ਦੇ ਬਚਨ ਸੁਣ ਕੇ ਆਪਾਂ ਨਿਮਰ ਹੋਈਏ। ਨੀਚਾਂ ਅੰਦਰ ਨੀਚ ਜਾਤ ਨੀਚੀ, ਕਿਹੋ ਜਿਹੀਆਂ ਗੱਲਾਂ। ਹਾਂਜੀ। ਇਹ ਸਭ ਤੋਂ, ਇਹ ਜੜ੍ਹ ਹੈ ਜੀ। ਜੇ ਜ਼ਿੰਦਗੀ ਦਾ ਦਰਖਤ, ਸੋਹਣੀ ਸ਼ਖਸੀਅਤ ਦਾ ਦਰਖਤ ਜੇ ਆਪਾਂ ਸਮਝੀਏ ਕਿ ਇੱਕ ਬਹੁਤ ਸੋਹਣੀ ਸ਼ਖਸੀਅਤ, ਇੱਕ ਬਹੁਤ ਸੋਹਣਾ ਦਰਖਤ ਹੁੰਦਾ, ਜਿਹਨੂੰ ਮਹਾਰਾਜ ਜੀ ਕਹਿੰਦੇ ਸੋਨੇ ਕਾ ਬਿਰਖ। ਤੇ ਫਿਰ ਉਸ ਦਰਖਤ ਦੀਆਂ ਜੜ੍ਹਾਂ ਜੋ ਹਨ, ਬਹੁਤ ਬੀਬੇ, ਇਹਨੂੰ ਚੰਗੀ ਤਰ੍ਹਾਂ ਸਮਝਣਾ, ਕਿਉਂਕਿ ਜੇ ਆਪਣੀਆਂ ਜੜ੍ਹਾਂ ਮਜ਼ਬੂਤ ਹਨ, ਆਪਣੀ ਨੀਂਹ ਮਜ਼ਬੂਤ ਹੈ, ਤੇ ਬਹੁਤ ਸੋਹਣਾ ਦਰਖਤ ਬਣੂਗਾ, ਬਹੁਤ ਸੋਹਣੇ ਮਹਿਲ ਉਸਰਨਗੇ।
ਐਸ ਮੈਂ ਨਾਲ ਸਾਡਾ ਲੱਗਦਾ ਨਹੀਂ ਦਿਲ ਹੁਣ, ਨੀ ਮਾਏ ਸਾਨੂੰ ਕਾਹਲੀ ਜਿਹੀ ਪਵੇ।
ਕੱਲ੍ਹ ਪੜ੍ਹੇ ਸੀ ਕਿ ਇਸ ਮਹਿਲ ਦੇ ਬੂਹੇ ਜਿਹੜੇ ਉਹ ਉਦਾਸੇ ਰਹਿੰਦੇ, ਅੱਖਾਂ, ਮੂੰਹ, ਕੰਨ, ਨੱਕ।
ਪੁੱਛਦੀ ਸਾਂ ਅੱਜ ਨਾ ਕੋਲ ਹੋ ਕੇ ਅੰਮੀਏ ਨੀ, ਗੱਲੋਂ ਕਿਹੜੀਓਂ ਵੈਰਾਗੇ ਨੇ ਗਏ।
ਮੈਂ ਇਸ ਮਹਿਲ ਦੇ ਬੂਹਿਆਂ ਨੂੰ ਪੁੱਛਦੀ ਸਾਂ, ਆਪਣੀਆਂ ਅੱਖਾਂ, ਮੂੰਹ ਆਦਿ ਨੂੰ, ਕਿ ਕੀ ਗੱਲ ਹੋਈ, ਤੁਸੀਂ ਇੰਨੇ ਉਦਾਸ ਜਿਹੇ ਰਹਿੰਦੇ ਹੋ?
ਪੁੱਛਦੀ ਸਾਂ ਅੱਜ ਨਾ ਕੋਲ ਹੋ ਕੇ ਅੰਮੀਏ ਨੀ, ਗੱਲੋਂ ਕਿਹੜੀਓਂ ਵੈਰਾਗੇ ਨੇ ਗਏ।
ਇਹਨਾਂ ਨੂੰ ਪੁੱਛਦੀ ਸਾਂ ਤੇ ਅੱਗੋਂ ਜਵਾਬ ਮਿਲਿਆ ਕਿ ਸਾਨੂੰ ਸੁਣਦਾ ਨਹੀਂ, ਜੋ ਮਹਾਰਾਜ ਜੀ ਕਹਿੰਦੇ ਉਹ ਸਾਨੂੰ ਸੁਣਦਾ ਨਹੀਂ, ਉਹ ਸਾਨੂੰ ਦਿਸਦਾ ਨਹੀਂ। ਵਾਹਿਗੁਰੂ, ਵਾਹਿਗੁਰੂ। ਆਪਣਾ ਖਿਆਲ ਰੱਖਿਓ, ਕੱਲ੍ਹ ਨੂੰ ਫਿਰ ਮਿਲਾਂਗੇ। ਰੱਬ ਰਾਖਾ। Please take care of yourself. We'll pick it up from where we left today. God bless you.